ਇਸ ਅਲੀ ਕਲਾਂ ਜਾਂ ਇੱਥੇ ਨਾਲ ਦੇ ਜਿਹੜੇ ਪਿੰਡ ਦੇ, ਇੱਥੇ ਕੀ ਸਿਚੁਏਸ਼ਨ ਹੈਗੀ ਹੜ੍ਹਾਂ ਦੀ?
ਬੜੀ ਕੋਸ਼ਿਸ਼ ਕੀਤੀ ਪਿੰਡ ਦਿਆਂ ਮੁੰਡਿਆਂ ਨੇ, ਇਲਾਕੇ ਦੇ ਬੰਦਿਆਂ ਨੇ। ਸਿਚੁਏਸ਼ਨ ਹੁਣ ਇਸ ਟਾਈਮ ਇਹ ਆ ਵੀ ਇਹ ਬੰਨ੍ਹ ਟੁੱਟਣ ਨਾਲ 35 ਪਿੰਡ ਪ੍ਰਭਾਵਿਤ ਹੋ ਗਏ ਆ। 35 ਪਿੰਡਾਂ ਦੇ ਵਿੱਚ 35,000 ਏਕੜ ਦੇ ਲਗਭਗ, ਜਿੱਦਾਂ ਕਿਸੇ ਪਿੰਡ ਦਾ ਵੱਧ ਰਕਬਾ, ਕਿਸੇ ਦਾ ਘੱਟ, 35,000 ਏਕੜ ਝੋਨਾ ਬਰਬਾਦ ਹੋ ਗਿਆ।
ਤੇ ਕਿੰਨੇ ਦਿਨ ਹੋ ਗਏ ਸੀ ਉਸ ਚੀਜ਼ ਨੂੰ ਤੁਹਾਨੂੰ ਲੱਗਿਆ ਨੂੰ?
400 ਬੰਦਾ ਘੱਟੋ ਘੱਟ ਰੋਜ਼ ਰਹਿੰਦਾ ਸੀ ਉੱਥੇ। ਉਹ ਇੱਦਾਂ ਸੀ ਵੀ ਅਲੱਗ-ਅਲੱਗ ਅਸੀਂ ਪੜਾਅ ਮੱਲੇ, ਜਿੱਥੇ ਖਤਰਾ ਵੀ ਤੂੰ 100 ਬੰਦਾ ਲੈ ਕੇ ਇੱਥੇ ਖਲੋ ਜਾ, ਮੈਂ ਇੱਥੇ ਖਲੋ ਜਾ। ਉਹਨਾਂ 31 ਦਿਨਾਂ ਦੇ ਵਿੱਚ ਜਾਂ 25 ਦਿਨਾਂ ਦੇ ਵਿੱਚ ਮੈਂ ਇੱਕ ਦਿਨ ਵੀ ਮਤਲਬ ਨਹੀਂ, ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨਾ ਮਰਜ਼ੀ ਮੀਂਹ ਪੈਂਦਾ ਵਾ, ਜੋ ਮਰਜ਼ੀ ਹੋਵੇ, ਜਿੱਦਣ ਤੇ ਐਂਡ ਸੀ ਉਦਣ ਤਾਂ ਅਸੀਂ ਦਿਨ ਰਾਤ ਵੀ ਲੱਗੇ ਰਹੇ।
ਸੰਗਤਾਂ ਹੀ ਦਿੰਦੀਆਂ ਨੇ ਜਾਂ ਪ੍ਰਸ਼ਾਸਨ ਵੀ ਕੋਈ ਮਦਦ ਕਰ ਰਿਹਾ, ਸਰਕਾਰਾਂ ਮਦਦ ਕਰ?
ਨਹੀਂ ਜੀ, ਇਹ ਜ਼ਿਆਦਾ 99%, 99.99 ਹੀ ਸੰਗਤਾਂ ਦਿੰਦੀਆਂ ਵਾ। ਪ੍ਰਸ਼ਾਸਨ ਦਾ ਸਾਡਾ ਬਲੇਮ ਵੀ ਆ।
ਇਹੀ ਗੱਲ ਚੱਲਦੀ ਆ ਪੰਜਾਬ ਦੇ ਵਿੱਚ, ਕਹਿੰਦੇ ਕਿ ਜਿਹੜਾ ਇਹ ਏਰੀਆ ਵੀ ਇਹ ਜਿਹੜੇ ਜਿਸ ਤਰ੍ਹਾਂ ਇਹ ਪਿੰਡ ਵਸੇ ਆ ਜਾਂ ਢਾਣੀਆਂ ਵਸੀਆਂ ਨੇ, ਵੀ ਇਹ ਦਰਿਆਵੀ ਏਰੀਏ ਦੇ ਵਿੱਚ ਬੈਠੇ ਆ ਲੋਕ ਆ, ਤੁਸੀਂ ਕਹਿੰਦੇ ਹੋ ਕਿ ਸਾਡੇ ਮਾਲਕੀ ਨੇ।
ਬਸ ਪੰਜਾਂ ਸੱਤਾਂ ਦਾ 20 ਕਿੱਲਿਆਂ ਦੇ ਵਿੱਚ ਦਰਿਆ ਵਗਦਾ, ਅੱਗੇ ਪਿੱਛੇ ਹੋ ਜਾਂਦਾ। ਇੱਕ ਵੀ ਨੰਬਰ ਸਰਕਾਰੀ ਨਹੀਂ ਗਾ, ਇੱਕ ਮਰਲਾ ਵੀ ਨੰਬਰ ਜਿਹੜਾ ਵਾ ਉਹ ਸਿੰਚਾਈ ਵਿਭਾਗ ਦਾ ਨਹੀਂ ਗਾ, ਇੱਕ ਮਰਲਾ ਵੀ ਨੰਬਰ ਜਿਹੜਾ ਉਹ ਰਿਕਵਾਇਰ ਨਹੀਂ ਹੋਇਆ, ਸਾਰਾ ਲੋਕਾਂ ਦਾ ਮਾਲਕ ਹੈ।
ਮੁਆਵਜ਼ੇ ਸਰਕਾਰਾਂ ਦਿੰਦੀਆਂ ਨੇ, ਮੁਆਵਜ਼ੇ ਪਹੁੰਚੇ ਕਿਸਾਨਾਂ ਤੱਕ?
ਇਹ 23 'ਚ ਤਾਂ ਬਿਲਕੁਲ ਹੀ ਨਾ ਇਸ ਵਾਰੀ ਖਤਮ ਹੋ ਗਿਆ ਕੰਮ। ਇਹ ਬਹੁਤ ਵੱਡਾ ਸਰਕਾਰ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਪਹੁੰਚਾਉਣਾ ਚਾਹੁੰਦਾ ਵਾਂ, ਮਾਨ ਸਾਹਿਬ ਤੇ ਮਾਨ ਸਾਹਿਬ ਦੇ ਛੋਟੇ ਮੰਤਰੀ ਤੇ ਉਹਨਾਂ ਦੇ ਸਪੋਰਟਰ, ਜਦੋਂ ਕਿ ਮੈਂ ਵੀ ਇਸ ਟਾਈਮ ਸਾਰੀਆਂ ਪਾਰਟੀਆਂ ਬਦਲ ਕੇ ਵੇਖ ਲਈਆਂ, ਲੋਕ ਸਾਨੂੰ ਵੀ ਆਖਣ ਲੱਗ ਪਏ ਵੀ ਸਕੂਟਰ ਦਾ ਸਟੈਂਡ ਹੁੰਦਾ ਤੇ ਇਹਨਾਂ ਲੋਕਾਂ ਦਾ ਸਟੈਂਡ ਨਹੀਂ, ਕੀ ਕਰੀਏ।
ਜਦੋਂ ਕਿਸਾਨ ਝੋਨਾ ਲਾਉਂਦਾ, ਕੱਦੂ ਤੋਂ ਲੈ ਕੇ ਇੱਥੇ ਤੱਕ ਜਿੱਥੇ ਤੱਕ ਫਸਲ ਪਹੁੰਚੀ ਸੀ, ਖਰਚਾ ਕੀ ਬਣਦਾ
ਮੈਨੂੰ ਤਾਂ ਡਿਟੇਲ ਵੀ ਭੋਰਾ ਭੋਰਾ ਪਤਾ ਵੀ 5000 ਤੇ ਲਵਾਈ ਹੋ ਗਈ, ਡਾਇਆ ਦਾ ਬੋਰਾ ਵੀ ਲਾਓ ਘੱਟ ਤੋਂ ਘੱਟ ਪਾਵੇ, ਜਿੰਕ ਪਾਵੇ, ਯੂਰੀਆ ਦੇ 3 ਗੱਟੇ ਕਿਸਾਨ ਪਾ ਦਿੰਦਾ ਵਾ।
ਕਿਸਾਨ ਦਾ? ਹਾਂ,
ਮੰਨ ਲਓ ਕੁਝ ਤੱਕ ਅਜੇ ਸਪਰੇਆਂ ਹੋਈਆਂ ਜਾਂ ਨਾ ਹੋਈਆਂ, ਅੱਜ ਤੱਕ 12,000 ਰੁਪਈਆ ਦਾ ਖਰਚਾ ਹੋ ਗਿਆ।
ਮੈਨੂੰ ਤਾਂ ਜਾਪਦਾ ਵੀ ਸਾਨੂੰ ਤਾਂ ਜਾਣ ਕੇ ਡੁਬਾਉਂਦੇ ਆ। ਸਾਡਾ ਜਦੋਂ ਫਸਲ ਵੱਢਣ ਦੀ ਵਾਰੀ ਆਉਂਦੀ ਆ, ਉਦੋਂ ਪਾਣੀ ਜ਼ਿਆਦਾ ਹੁੰਦਾ।
ਕਿਸਾਨ ਦੀ ਜ਼ਮੀਨ ਆ, ਉਹਦੇ 'ਚ ਰੇਤਾ ਆ ਗਿਆ ਹੜ੍ਹ ਦੇ ਰਾਹੀਂ, ਤਾਂ ਉਹ ਵੀ ਕਿਸਾਨ ਜਿਹੜੀ ਸਰਕਾਰ ਚੱਕਣ ਨਹੀਂ ਦਿੰਦੀ।
ਇੱਥੇ ਉਸੇ ਵੇਲੇ ਪੁਲਿਸ ਆ ਜਾਂਦੀ ਆ, ਉਹ ਇੱਕ ਥੋੜ੍ਹੀ ਬਹੁਤੀ ਇੱਕ ਅੱਧੀ ਟਰਾਲੀ ਵੀ ਕੋਈ ਲਿਆਵੇ, ਉਸੇ ਵੇਲੇ ਉਹਨੂੰ ਫੜ ਕੇ ਲੈ ਜਾਂਦੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਵਿੱਚ ਅਲੀ ਕਲਾਂ, ਜੋ ਕਿ ਸੁਲਤਾਨਪੁਰ ਲੋਧੀ ਦਾ ਪਿੰਡ ਹੈ, ਜਿੱਥੇ ਬੰਨ ਟੁੱਟਾ ਸੀ ਤੇ ਉਸ ਬੰਨ ਟੁੱਟਣ ਦੇ ਦਰਮਿਆਨ ਇੱਕ ਵੀਡੀਓ ਲਗਾਤਾਰ ਵਾਇਰਲ ਹੁੰਦੀ ਆ, ਉਸ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਇਹ ਪਿੰਡ ਦੇ ਮੋਹਤਬਰ ਨੇ, ਸਰਪੰਚ ਸਾਹਿਬ ਨੇ ਤੇ ਹੋਰ ਪਿੰਡ ਦੇ ਜੋ ਲੋਕ ਨੇ, ਸੰਗਤ ਹੈ ਉਹ ਖੜੀ ਆ ਲਗਾਤਾਰ। ਇੱਥੇ ਦੂਜੇ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਨੇ, ਉਹ ਬੋਰੇ ਜਿਹੜੇ ਭਰੇ ਜਾ ਰਹੇ ਆ, ਤਿਆਰੀ ਭਾਵ ਕੀਤੀ ਜਾ ਰਹੀ ਹੈ ਹਜੇ ਵੀ।
ਸਰਪੰਚ ਸਾਹਿਬ, ਤੁਹਾਡਾ ਕੀ ਨਾਮ ਹੈ ਜੀ ਤੇ ਸਾਨੂੰ ਸਿਚੁਏਸ਼ਨ ਸਮਝਾਉਣ ਦੀ ਕੋਸ਼ਿਸ਼ ਕਰੋ, ਇਸ ਅਲੀ ਕਲਾਂ ਜਾਂ ਇੱਥੇ ਨਾਲ ਦੇ ਜਿਹੜੇ ਪਿੰਡ ਦੇ ਇੱਥੇ ਕੀ ਸਿਚੁਏਸ਼ਨ ਹੈਗੀ ਹੜ੍ਹਾਂ ਦੀ?
ਮੇਰਾ ਨਾਮ ਜੀ ਸਮਿੰਦਰ ਸਿੰਘ ਸੰਧੂ, ਪਿੰਡ ਆਲੀ ਕਲਾਂ ਸਰਪੰਚ।
ਹਾਂਜੀ।
ਸਿਚੁਏਸ਼ਨ ਇਹ ਆ ਵੀ ਬਹੁਤ ਇੱਕ ਮਹੀਨਾ ਪਹਿਲਾਂ ਵੀ ਜਿਹੜੀ ਹੁਣ ਵੀਡੀਓ ਵਾਇਰਲ ਹੋ ਗਈ ਨਾ ਟੁੱਟ ਗਈ ਦੀ, ਇੱਕ ਮਹੀਨਾ ਪਹਿਲਾਂ ਵੀ ਬੜੀ ਅਪਡੇਟ ਆਉਂਦੀ ਰਹੀ ਆ ਵੀ ਅਸੀਂ ਇੱਕ ਮਹੀਨਾ ਬੰਨ੍ਹ ਬੰਨ੍ਹਦੇ ਰਹੇ, ਬੰਨ੍ਹ 'ਤੇ ਮਿੱਟੀ ਪਾਉਂਦੇ ਰਹੇ ਤੇ ਬੋਰੇ ਲਾਉਂਦੇ ਰਹੇ। ਬੜੀ ਕੋਸ਼ਿਸ਼ ਕੀਤੀ ਪਿੰਡ ਦਿਆਂ ਮੁੰਡਿਆਂ ਨੇ, ਇਲਾਕੇ ਦੇ ਬੰਦਿਆਂ ਨੇ। ਸਿਚੁਏਸ਼ਨ ਹੁਣ ਇਸ ਟਾਈਮ ਇਹ ਆ ਵੀ ਇਹ ਬੰਨ੍ਹ ਟੁੱਟਣ ਨਾਲ 35 ਪਿੰਡ ਪ੍ਰਭਾਵਿਤ ਹੋ ਗਏ ਆ। 35 ਪਿੰਡਾਂ ਦੇ ਵਿੱਚ 35,000 ਏਕੜ ਦੇ ਲਗਭਗ, ਜਿੱਦਾਂ ਕਿਸੇ ਪਿੰਡ ਦਾ ਵੱਧ ਰਕਬਾ ਕਿਸੇ ਦਾ ਘੱਟ, 35,000 ਏਕੜ ਝੋਨਾ ਬਰਬਾਦ ਹੋ ਗਿਆ। ਉਹ ਤੋਂ ਬਾਅਦ ਹੁਣ ਵੇਖੋ ਆਹ ਸੰਗਤਾਂ ਵਾ, ਜੰਡਿਆਲਾ ਗੁਰੂ, ਕੋਈ ਮੁਕਤਸਰ ਸਾਹਿਬ, ਕੋਈ ਫਿਰੋਜ਼ਪੁਰ, ਕੋਈ ਇਹ ਵਿਚਾਰੇ ਸਾਨੂੰ ਆਹ ਮਿੱਟੀਆਂ ਪਈਆਂ ਤੇ ਨਾ ਬੋਰੇ ਭਰਨ ਡਿਆ, ਇਹ ਮਿੱਟੀ ਲੈ ਲੈ ਉੱਥੇ ਆਉਂਦੇ ਸੀ, ਬੜਾ ਸਾਨੂੰ ਸਾਥ ਦਿੰਦੇ ਸੀ। ਫਿਰ ਨਾ ਬਾਰਿਸ਼ ਜ਼ਿਆਦਾ ਹੋਣ ਕਰਕੇ ਤੇ ਰਸਤਾ ਖਰਾਬ ਹੋ ਗਿਆ। 18-18 ਫੁੱਟੇ ਟਰਾਲੇ ਲੈ ਕੇ ਆਉਂਦੇ ਸੀ ਤੇ ਫਿਰ ਉੱਥੇ ਮਿੱਟੀ ਪਹੁੰਚਦੀ ਨਹੀਂ। ਇਹਨਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ, ਫਿਰ ਮਿੱਟੀ ਇੱਥੇ ਲਾਉਣੀ ਸ਼ੁਰੂ ਕੀਤੀ। ਹੁਣ ਅਸੀਂ ਇੱਥੇ ਮਿੱਟੀ ਦੇ ਬੋਰੇ ਭਰਾਂਗੇ ਤੇ ਫਿਰ ਲੱਦ ਕੇ ਉੱਥੇ ਖੜਾਂਗੇ ਜਦੋਂ ਉਹਨੂੰ ਬੰਨ੍ਹਣ ਵਾਸਤੇ। ਹੁਣ ਸਾਨੂੰ ਜ਼ਿਆਦਾ ਜਿੱਦਾਂ ਇਹ ਸੱਜਣ ਮਿੱਤਰ ਪੁੱਛਦੇ ਆ, ਪਾਸੋਂ ਵੀ ਬੜਾ ਮੀਡੀਆ ਪੁੱਛਦਾ, ਬੜੇ ਸੰਗਤਾਂ ਪੁੱਛਦੀਆਂ ਵਾ, ਸਾਡੇ ਮੰਡ ਵਾਲਾ ਫਸਲ ਮਰੀ ਆ, ਇੱਧਰ ਸਾਡੇ ਘਰ ਸੇਫ ਆਲੀ ਕਲਾਂ ਦੇ ਤੇ ਆਲੀ ਖੁਰਦ ਦੋ ਪਿੰਡ ਵਾ,
ਜਿਹੜਾ ਰਿਹਾਇਸ਼ੀ ਏਰੀਆ ਮਤਲਬ ਉਹ ਸੇਫ ਆ, ਜਿਹੜਾ ਦਰਿਆ ਦੇ ਨਾਲ ਲੱਗਦਾ ਏਰੀਆ ਉਹ?
ਹਾਲੇ ਤੱਕ ਰਿਹਾਇਸ਼ੀ ਏਰੀਆ ਸੇਫ ਆ। ਜਿੱਦਾਂ ਮੈਂ ਤੁਹਾਨੂੰ ਦੱਸਣ ਡਿਆ ਵੀ ਜੇ ਬਾਈ ਚਾਂਸ ਡੈਮ 1400 ਦੀ ਕਪੈਸਿਟੀ ਜਾਂਦੀ ਆ, ਉਹਨਾਂ ਨੂੰ ਹੋਰ ਪਾਣੀ ਛੱਡਣਾ ਪੈ ਜੇ ਤੇ ਫਿਰ ਇਸ ਬੰਨ੍ਹ ਨੂੰ ਖਤਰਾ ਹੋ ਸਕਦਾ। ਮਤਲਬ ਅਸੀਂ ਇੱਕ ਤੇ ਅਪੀਲ ਕਰਦੇ ਹਾਂ ਵੀ ਹਰੀਕੇ ਹੈੱਡ ਤੋਂ ਪਾਣੀ ਜਿੰਨਾ ਪਿੱਛੋਂ ਛੱਡਣਾ ਉਹ ਵੱਧ ਤੋਂ ਵੱਧ ਰਿਲੀਜ਼ ਕੀਤਾ ਜਾਵੇ।
ਜਿਹੜਾ ਤੁਸੀਂ ਬੰਨ ਬੰਨ ਰਹੇ ਸੀ, ਅਸੀਂ ਦੇਖਿਆ ਉਹਦੀ ਵੀਡੀਓ, ਵੀਰ ਕੁਝ ਜਿਹੜੇ ਲਗਾਤਾਰ ਮਿਹਨਤ ਕਰ ਰਹੇ ਸੀ, ਧਾਹਾਂ ਵੀ ਮਾਰਦੇ ਨੇ, ਫਿਰ ਉਸ ਤੋਂ ਬਾਅਦ ਜਦੋਂ ਮਿਹਨਤ ਕੀਤੀ ਪਾਣੀ ਤੇ ਉੱਤੇ ਪਾਣੀ ਫਿਰਦਾ, ਤੇ ਕਿੰਨੇ ਦਿਨ ਹੋ ਗਏ ਸੀ ਉਸ ਚੀਜ਼ ਨੂੰ ਤੁਹਾਨੂੰ ਲੱਗਿਆ ਨੂੰ?
31/7 ਦੇ ਲੱਗੇ ਸੀ। ਵੈਸੇ ਅਸੀਂ ਲੱਗ ਗਏ ਸੀ 22/7 ਨੂੰ ਬੂਟੇ ਬਾਟੇ ਲਾਉਣ, 1000 ਬੂਟਾ ਵਾਂਸਾਂ ਦਾ ਲਾਇਆ, ਹੋਰ ਬੂਟੇ ਲਾਏ, ਪਰ 31/10 ਨੂੰ ਮਿੱਟੀ ਪਾਉਣ ਲੱਗ ਪਿਆ। ਜਦੋਂ ਪਾਣੀ ਆਉਣ ਲੱਗ ਪਿਆ ਨਾ, ਪਹਿਲਾਂ ਤਾਂ ਅਸੀਂ ਉਹਨੂੰ ਮਿੱਟੀ ਪਾਉਣ ਲੱਗੇ, ਉੱਚਾ ਕਰਨ ਲੱਗ ਪਏ, ਚੌੜਾ ਕਰਨ ਲੱਗ ਪਏ। ਫਿਰ 31 ਤੋਂ ਬਾਅਦ 8ਵੇਂ ਮਹੀਨੇ ਦੇ 10-15 ਤੋਂ ਬਾਅਦ ਤੋਂ ਡੇਂਜਰਸ ਹੋ ਗਿਆ ਨਾ, ਉਹ ਖਤਰਾ ਕਿ ਓਵਰਫਲੋ ਹੋ ਗਿਆ, ਪਾਣੀ ਨਹੀਂ ਪੈਂਦਾ, ਉਹਨੂੰ ਢਾਹ ਲੱਗਦੀ ਆ, ਥੱਲੇ ਖੋਰਾ ਲੱਗਦਾ ਹੈ। ਉਹ ਜਿੱਥੇ ਖੋਰਾ ਲੱਗਦਾ ਸੀ, ਜਿੱਦਾਂ ਉਹ ਮੁੰਡੇ ਜਿਹੜੇ ਧਾਹ ਮਾਰੀ, ਪ੍ਰਧਾਨ ਉਹਦਾ ਨਾਮ ਆਲੀ ਖੁਰਦ ਦਾ ਮੁੰਡਾ ਉਹ, ਅਸੀਂ ਆਲੀ ਕਲਾਂ ਤੇ ਆਲੀ ਖੁਰਦ ਸਾਰਾ ਇੱਕੋ ਹੀ ਮਤਲਬ। ਹੋਰ ਵੀ ਬਹੁਤ ਪਿੰਡ ਜਿਨ੍ਹਾਂ ਦੇ ਗਾੜੀ ਪ੍ਰਭਾਵਿਤ ਹੋਣੇ 35 ਪਿੰਡ ਤੁਹਾਨੂੰ ਕਿਹਾ ਵਾ, ਸ਼ੇਖ ਮੰਗਾ, ਸਰੂਵਾਲ, ਭੁਰਨ, ਉਹ ਵੀ ਸੰਗਤਾਂ ਬਹੁਤ ਆਉਂਦੀਆਂ ਸੀ।
ਅੱਛਾ ਜੀ,
400 ਬੰਦਾ ਘੱਟੋ ਘੱਟ ਰੋਜ਼ ਰਹਿੰਦਾ ਸੀ ਉੱਥੇ।
ਠੀਕ ਹੈ।
ਉਹ ਇੱਦਾਂ ਸੀ ਵੀ ਅਲੱਗ-ਅਲੱਗ ਅਸੀਂ ਪੜਾਅ ਮੱਲੇ, ਜਿੱਥੇ ਖਤਰਾ ਵੀ ਤੂੰ 100 ਬੰਦਾ ਲੈ ਕੇ ਇੱਥੇ ਖਲੋ ਜਾ, ਮੈਂ ਇੱਥੇ ਖਲੋ ਜਾ। ਉਹਨਾਂ 31 ਦਿਨਾਂ ਦੇ ਵਿੱਚ ਜਾਂ 25 ਦਿਨਾਂ ਦੇ ਵਿੱਚ ਮੈਂ ਇੱਕ ਦਿਨ ਵੀ ਮਤਲਬ ਨਹੀਂ, ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨਾ ਮਰਜ਼ੀ ਮੀਂਹ ਪੈਂਦਾ ਵਾ, ਜੋ ਮਰਜ਼ੀ ਹੋਵੇ, ਜਿੱਦਣ ਤੇ ਐਂਡ ਸੀ ਉਦਣ ਤੇ ਅਸੀਂ ਦਿਨ ਰਾਤ ਵੀ ਲੱਗੇ ਰਹੇ। ਇੱਕ ਦੋ ਦਿਨ ਤੇ ਪਹਿਲਾਂ ਅਸੀਂ 8 ਵਜੇ ਜਾ ਕੇ ਤੇ ਸ਼ਾਮ ਦੇ 8 ਵਜੇ ਤੱਕ ਉੱਥੇ ਬੋਰੇ ਲਾਉਂਦੇ ਰਹਿੰਦੀ ਸੀ ਸੰਗਤ, ਤੇ ਪਾਸਿਓਂ ਸੰਗਤ ਸਾਨੂੰ ਕੋਈ ਬੋਰੇ ਭੇਜਦਾ ਸੀ, ਕੋਈ ਤਾਰ ਭੇਜਦਾ ਸੀ, ਕੋਈ ਜਿੱਦਾਂ ਵੀ ਸਪੋਰਟ ਦਿੰਦਾ ਸੀ ਬਹੁਤ।
ਇਹ ਸੰਗਤਾਂ ਹੀ ਦਿੰਦੀਆਂ ਨੇ ਜਾਂ ਪ੍ਰਸ਼ਾਸਨ ਵੀ ਕੋਈ ਮਦਦ ਕਰ ਰਿਹਾ, ਸਰਕਾਰਾਂ ਮਦਦ ਕਰ ਰਹੀਆਂ?
ਨਹੀਂ ਜੀ, ਇਹ ਜ਼ਿਆਦਾ 99% 99.99 ਹੀ ਸੰਗਤਾਂ ਦਿੰਦੀਆਂ ਵਾ। ਪ੍ਰਸ਼ਾਸਨ ਦਾ ਸਾਡਾ ਬਲੇਮ ਵੀ ਆ, ਪਰ ਪ੍ਰਸ਼ਾਸਨ ਹੋਰ ਗੱਲ ਕਹਿੰਦਾ, ਆਹ ਜਿਹੜਾ ਬੰਨ੍ਹ ਆ ਨਾ, ਇਹ ਬੱਧਾ ਕੈਰੋਂ ਸਾਹਿਬ ਜੋ ਮੁੱਖ ਮੰਤਰੀ ਉਦੋਂ ਦਾ, ਪ੍ਰਸ਼ਾਸਨ ਨੇ ਇਹਨੂੰ ਸਰਕਾਰੀ ਬੰਨ੍ਹ ਗਿਣਦਾ ਵਾ।
ਹਾਂਜੀ,
ਜਿਹੜਾ ਉਹ ਬੰਨ੍ਹ ਆ, ਉਹ ਅਸੀਂ ਆਪ ਬੱਧਾ ਆਰਜੀ ਉਹਨੂੰ ਆਪਦੀਆਂ ਜ਼ਮੀਨਾਂ ਮਾਲਕੀਆਂ ਤੇ ਆਪਦੀ ਹਿੰਮਤ ਨਾਲ ਬੱਧਾ ਵਾ।
ਠੀਕ ਹੈ, ਠੀਕ ਹੈ। ਹਾਂ
ਉਹ ਨਾ ਪ੍ਰਸ਼ਾਸਨ ਨੂੰ ਪਤਾ ਨਹੀਂ ਅਣਗਹਿਲੀ ਆਪਣੇ ਦੇਸ਼ ਦੀ। ਹੁਣ ਵੈਸੇ ਜੇ ਕੋਈ ਨੁਕਸਾਨ ਹੁੰਦਾ ਹੋਵੇ ਬੰਦੇ ਦਾ, ਬੱਕਰੀ ਮਰ ਜਾਵੇ ਬਾਹਰਲੇ ਦੇਸ਼ਾਂ ਦੇ ਵਿੱਚ, ਕੋਈ ਰੈਸਕਿਊ ਕਰਨਾ ਪਵੇ ਤੇ ਕਿੰਨਾ ਕਿੰਨਾ ਕਾਂ ਮਰਦਾ ਹੋਵੇ, ਜੀਵ ਮਰਦਾ ਹੋਵੇ ਤੇ ਬਾਹਰਲੇ ਦੇਸ਼ ਕਿੰਨੀ ਸਪੋਰਟ ਕਰਦੇ ਆ।
ਹਾਂ ਹਾਂ
ਜੇ ਅਸੀਂ ਸੰਗਤ ਨੇ ਤੇ ਆਪਦੇ ਪਿੰਡਾਂ ਨੇ ਹਿੰਮਤ ਕਰਕੇ 35 ਪਿੰਡ ਬਚਾਏ ਆ, 30,000 ਏਕੜ ਬਚਾਇਆ, ਉਸ 30,000 ਏਕੜ ਨਾਲ ਕਿੰਨਾ ਫਾਇਦਾ ਹੋਣਾ ਸੀ ਮਜ਼ਦੂਰਾਂ ਤੱਕ।
ਹਾਂ।
ਤੇ ਜੇ ਉਹਦੇ ਤੇ ਨਾਲ ਗੌਰਮੈਂਟ ਸਪੋਰਟ ਕਰੇ ਤੇ ਉਹ ਕਿਉਂ ਨਹੀਂ ਪੱਕਾ ਹੋ ਸਕਦਾ? ਪਰ ਗੌਰਮੈਂਟ ਉਹਨੂੰ ਨਾ ਕਹਿ ਦਿੰਦੀ ਏ ਮਤਲਬ ਪ੍ਰਾਈਵੇਟ ਵਾ, ਸਾਡਾ ਨਹੀਂ ਬਣਦੇ।
ਇਹੀ ਗੱਲ ਚੱਲਦੀ ਆ ਪੰਜਾਬ ਦੇ ਵਿੱਚ, ਕਹਿੰਦੇ ਕਿ ਜਿਹੜਾ ਇਹ ਏਰੀਆ ਵੀ ਇਹ ਜਿਹੜੇ ਜਿਸ ਤਰ੍ਹਾਂ ਇਹ ਪਿੰਡ ਵਸੇ ਆ ਜਾਂ ਢਾਣੀਆਂ ਵਸੀਆਂ ਨੇ, ਵੀ ਇਹ ਦਰਿਆਵੀ ਏਰੀਏ ਦੇ ਵਿੱਚ ਬੈਠੇ ਆ ਲੋਕ ਆ, ਤੁਸੀਂ ਕਹਿੰਦੇ ਹੋ ਕਿ ਸਾਡੇ ਮਾਲਕੀ ਨੇ, ਮਾਲਕੀ ਜ਼ਮੀਨਾਂ ਨੇ।
ਬਸ ਉਹ ਗੱਲ ਆ, ਐਸੋ ਗੱਲ ਸੀ। ਕੁਛ ਬਹੁਤ ਜ਼ਿਆਦਾ ਵਿਦਵਾਨਾਂ ਨੂੰ, ਬਹੁਤ ਸਾਰੇ ਪੱਤਰਕਾਰਾਂ ਨੂੰ, ਬਹੁਤ ਬਾਰੇ ਲੋਕਾਂ ਨੂੰ ਇਹਦੇ ਬਾਰੇ ਸਮਝ ਨਹੀਂ ਗਈ। ਜਿਹੜਾ ਬਿਆਸ ਦਰਿਆ ਨਾ, ਬਿਆਸ ਦਰਿਆ ਦੇ ਵਿੱਚ ਆ ਜਿੰਨਾ ਇੱਥੋਂ ਲੈ ਕੇ ਏਰੀਆ A to Z 3-4 ਮੀਲ ਤੱਕ ਜਿੱਥੋਂ ਤੱਕ ਬੰਨ੍ਹ ਵਾ, ਉਦੋਂ ਅੱਗੇ ਜਿੱਥੇ ਦਰਿਆ ਖੁਦ ਵਗਦਾ, 5, 7 ਦਾ 20 ਕਿੱਲਿਆਂ ਦੇ ਵਿੱਚ ਦਰਿਆ ਵਗਦਾ, ਅੱਗੇ ਪਿੱਛੇ ਹੋ ਜਾਂਦਾ।
ਠੀਕ ਹੈ। ਹੂੰ
ਇੱਕ ਵੀ ਨੰਬਰ ਸਰਕਾਰੀ ਨਹੀਂ ਗਾ, ਇੱਕ ਮਰਲਾ ਵੀ ਨੰਬਰ ਜਿਹੜਾ ਵਾ ਉਹ ਸਿੰਚਾਈ ਵਿਭਾਗ ਦਾ ਨਹੀਂ ਗਾ, ਇੱਕ ਮਰਲਾ ਵੀ ਨੰਬਰ ਜਿਹੜਾ ਉਹ ਰਿਕਵਾਇਰ ਨਹੀਂ ਹੋਇਆ, ਸਾਰਾ ਲੋਕਾਂ ਦਾ ਮਾਲਕ ਹੈ।
ਹੂੰ। ਮਾਲਕੀ ਜ਼ਮੀਨਾਂ ਨੇ, ਮਤਲਬ ਜਿਹੜਾ ਉਹ ਬੰਨਿਆ ਹੋਇਆ ਜਿਹੜਾ ਬੰਨ ਆ, ਉਹ ਸਰਕਾਰ ਮੰਨਦੀ ਨਹੀਂ ਕਿ ਉਹ ਸਾਡਾ ਨਹੀਂਗਾ, ਸਰਕਾਰ ਇਹਨੂੰ ਮੰਨਦੀ ਆ ਉਹ ਆਪਣਾ।
ਉਹਨਾਂ ਹੁਣ ਉਹਨਾਂ ਨੇ ਪਿੱਛੇ ਇੱਕ ਹੁਣ ਅਸੀਂ ਸਾਡੀਆਂ ਅਪੀਲਾਂ ਕੀਤੀਆਂ, ਕਿਹਾ ਹੁਣ ਪਿੱਛੇ ਥੋੜ੍ਹੇ ਜਿਹੇ ਸਟੱਡ ਪੱਥਰ ਲਾਇਆ ਥੋੜ੍ਹੇ ਥੋੜ੍ਹੇ ਨਾਜ਼ੁਕ ਥਾਵਾਂ 'ਤੇ, ਹੁਣ ਥੋੜ੍ਹਾ ਤਾਂ ਸਪੋਰਟ ਕਰਨ ਲੱਗ ਪਏ ਆ, ਪਰ ਓਨਾ ਨਹੀਂ ਜਿੰਨਾ ਚਾਹੀਦਾ।
ਹਾਂ ਹਾਂ।
ਕਿਉਂਕਿ ਜੇ 20 ਮੀਲ ਬੰਨ੍ਹ ਆ ਨਾ, ਉਹ 20 ਮੀਲ ਬੰਨ੍ਹ ਨੂੰ ਪੱਥਰ ਹਾਲੇ ਲਾਉਣ ਦੀ ਲੋੜ ਨਹੀਂ। ਵੈਸੇ ਤਾਂ ਚਾਹੀਦਾ 20 ਮੀਲ ਨਾਲ ਹੀ ਪੱਥਰ ਲੱਗ ਜੇ। ਜਿੱਦਾਂ ਹੁਣ ਹਾਈਵੇ ਬਣ ਡੇ, ਉਹ ਕਿੰਨੇ ਖਰਚੇ ਹੋਣ ਡੇ ਆ, ਕਿੰਨੇ ਕਿੰਨੇ ਉੱਚੇ ਬਾਰ ਕੇ ਨਾਲ ਪੱਥਰ ਲੱਗਣ ਡੇ ਆ, ਕਿੰਨੇ ਕਿੰਨੇ। ਪਰ ਅੱਜ ਜਸਟ ਦਿਨ ਜੇ ਨਹੀਂ ਨਾ ਕੋਈ ਸਾਲ ਇੱਕ 'ਚ ਹੋ ਸਕਦਾ, ਉਹ 20 ਮੀਲਾਂ ਦੇ ਵਿੱਚੋਂ 3 ਮੀਲ ਜਿੱਥੇ ਜਿੱਥੇ ਦਰਿਆ ਘੁੰਮ ਕੇ ਢਾਹ ਲਾਉਂਦਾ, 4 ਮੀਲ, ਕਿਤੋਂ ਮੀਲ, ਕਿਤੋਂ 10 ਕਿੱਲੇ, ਕਿਤੋਂ 2 ਕਿੱਲੇ, ਉਹਨਾਂ ਥਾਂ ਨੂੰ ਸਟਾਰਟ ਢਾਹ ਲੱਗ ਜੇ ਤਾਂ ਸਾਡੇ ਕੁਛ ਜਾਨ ਸੌਖੀ ਹੋ ਕੇ ਕੁਛ ਸਮਾਂ ਨਿਕਲ ਸਕਦਾ।
ਹੂੰ ਹੂੰ
ਉਦੋਂ ਬਾਅਦ ਅਗਲੇ ਸਾਲ ਲੱਗ ਜੇ, ਅਗਲੇ ਸਾਲ ਲੱਗ ਜੇ, 3-4 ਮੀਲਾਂ ਦੇ ਵਿੱਚ ਪੱਥਰ ਲੱਗ ਜਾਣਾ ਕੋਈ ਸਰਕਾਰ ਨੂੰ ਬਹੁਤਾ ਮੁਸ਼ਕਲ ਨਹੀਂ।
ਹੂੰ। ਕੋਈ ਮੁਆਵਜ਼ੇ ਵਗੈਰਾ ਜਦੋਂ ਪਿੱਛੇ 88 ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਹੋਵੇਗਾ, 88 ਚ ਹੋਇਆ, ਅਸੀਂ ਤਾਂ ਚਲੋ ਪੜ੍ਹਦੇ ਹਾਂ ਉਹ ਚੀਜ਼ਾਂ, ਤੇ ਉਸ ਤੋਂ ਬਾਅਦ 23 ਦੇ ਵਿੱਚ ਪਿੱਛੇ ਆਪਾਂ ਪਿਛਲੇ 1-1.5 ਸਾਲ ਪਹਿਲਾਂ ਹੀ ਵੇਖਿਆ, ਉਦੋਂ ਬਹੁਤ ਨੁਕਸਾਨ। ਮੁਆਵਜ਼ੇ ਸਰਕਾਰਾਂ ਦਿੰਦੀਆਂ ਨੇ, ਮੁਆਵਜ਼ੇ ਪਹੁੰਚੇ ਕਿਸਾਨਾਂ ਤੱਕ?
ਇੱਦਾਂ ਜੀ ਪਹਿਲਾਂ ਤੇ 88 ਵਧੀਆ ਕੁਛ ਨਾ ਕੁਛ ਮਿਲਿਆ, ਉਦੋਂ ਬਾਅਦ 19 ਚ ਸਤਲੁਜ ਦਾ ਆਇਆ ਕੁਛ ਮਿਲਿਆ।
ਵਾਅਦੇ ਤਾਂ ਬਹੁਤ ਕੀਤੇ ਜਾਂਦੇ।
ਫਿਰ ਇਹ 23 'ਚ ਤਾਂ ਬਿਲਕੁਲ ਹੀ ਨਾ ਇਸ ਵਾਰੀ ਖਤਮ ਹੋ ਗਿਆ ਕੰਮ। ਪਤਾ ਨਹੀਂ ਕੀ ਕਾਰਨ ਬਣਿਆ। ਜਿਹੜਾ ਪਹਿਲਾਂ ਦਿੰਦੇ ਸੀਗੇ ਸਾਨੂੰ 12,000, ਪਹਿਲਾਂ ਦਿੰਦੇ 7,000, 10,000, ਫਿਰ 12,000 ਵੀ ਇੱਕ ਸਾਲ ਮਿਲਿਆ। ਫਿਰ ਉਹਨਾਂ ਨੇ ਹੱਦਬੰਦੀ ਵੀ ਖਤਮ ਕੀਤੀ ਸੀ ਵੀ ਕੋਈ ਗੱਲ ਨਹੀਂ, ਜੇ ਕਿਸੇ ਜ਼ਿਮੀਂਦਾਰ ਦਾ ਮੰਨ ਲਓ 20 ਕਿੱਲੇ ਆ ਨਾ, ਤੇ ਉਹਨੂੰ 20 ਦਾ ਹੀ ਮੁਆਵਜ਼ਾ ਦੇ ਦਿਓ। ਪਿਛਲੀ ਵਾਰੀ ਇਹਨਾਂ ਨੇ ਇੱਕ ਤੇ ਹੱਦ 5 ਕਿੱਲੇ ਕਰਤੀ, ਇੱਕ 6500 ਰੁਪਇਆ ਮਿਲਿਆ ਸਾਨੂੰ। ਜਿੱਦਾਂ ਪਤਾ ਲੱਗਦਾ ਵੀ ਉਹ ਸੈਂਟਰ ਗੌਰਮੈਂਟ ਨੇ ਭੇਜਿਆ ਸੀ, ਪੰਜਾਬ ਗੌਰਮੈਂਟ ਨੇ ਤੇ ਆਪਦੇ ਕੋਲੋਂ ਦਿੱਤਾ ਹੀ ਨਹੀਂ। 6500 ਰੁਪਇਆ ਕਿੱਲਾ ਤੇ 5 ਕਿੱਲੇ ਹੱਦ। ਮਤਲਬ ਇਸ ਵਿੱਚ ਤੋਂ ਲੋਕ ਬਹੁਤ ਦੁਖੀ ਆ। ਇੱਕ ਤੇ ਫਸਲ ਮਰ ਗਈ, ਹੁਣ ਜਦੋਂ 65 10,000 12,000 ਦਾ ਖਰਚਾ ਹੀ ਆਇਆ, ਅਗਾੜੀ ਫੇਰ ਕਣਕ ਬੀਜਣੀ ਆ, ਤੇ ਉਹ 10 6500 ਨਾਲ ਕੀ ਕਰ ਸਕਦਾ ਵਿਚਾਰਾ? ਕੋਈ ਆਪਦਾ ਖੰਡ ਚਾਹ ਮਿੱਠਾ ਲਿਆਊਗਾ ਮਾੜਾ ਜ਼ਿਮੀਂਦਾਰ ਕਿ ਉਹ ਅਗਾਂਹ ਫਸਲ ਬੀਜੂਗਾ? ਇਹ ਬਹੁਤ ਵੱਡਾ ਸਰਕਾਰ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਪਹੁੰਚਾਉਣਾ ਚਾਹੁੰਦਾ ਵਾਂ, ਮਾਨ ਸਾਹਿਬ ਤੇ ਮਾਨ ਸਾਹਿਬ ਦੇ ਛੋਟੇ ਮੰਤਰੀ ਤੇ ਉਹਨਾਂ ਦੇ ਸਪੋਰਟਰ, ਜਦੋਂ ਕਿ ਮੈਂ ਵੀ ਇਸ ਟਾਈਮ ਸਾਰੀਆਂ ਪਾਰਟੀਆਂ ਬਦਲ ਕੇ ਵੇਖ ਲਈਆਂ, ਲੋਕ ਸਾਨੂੰ ਵੀ ਆਖਣ ਲੱਗ ਪਏ ਵੀ ਸਕੂਟਰ ਦਾ ਸਟੈਂਡ ਹੁੰਦਾ ਤੇ ਇਹਨਾਂ ਲੋਕਾਂ ਦਾ ਸਟੈਂਡ ਨਹੀਂ, ਕੀ ਕਰੀਏ ਮਾਰੀ ਦੇ। ਦੋ ਕੁ ਟਰਨਾਂ ਅਕਾਲੀਆਂ ਨੂੰ ਬਣਾ ਕੇ ਵੇਖ ਲਈਦਾ, ਦੋ ਕੁ ਟਰਨਾਂ ਕਾਂਗਰਸ ਨੂੰ ਬਣਾ ਕੇ ਵੇਖ ਲਿਆ। ਤੇ ਜਦੋਂ ਹੁਣ ਮੈਂ ਵੀ ਖੁਦ ਆਪਣੇ ਇਸ ਆਪ ਪਾਰਟੀ ਦੇ ਵਿੱਚ ਮੈਂ ਸਰਪੰਚ ਹੋਣ ਦੇ ਨਾਤੇ, ਪਰ ਮੈਂ ਮਾਨ ਸਾਹਿਬ ਨੂੰ ਆਹੁੰਦਾ ਵੀ ਜੇ ਤੇਰੇ ਕੋਲ ਖਬਰ ਪਹੁੰਚ ਜੇ, ਜਿਹੜੇ ਲਾਗੇ ਲਾਗੇ ਵਾਲੇ ਚਮਚੇ ਹੁੰਦੇ ਆ ਨਾ, ਉਹ ਆਂਦੇ ਵੀ ਬੜੇ ਲੋਕ ਆਪਣੇ ਨਾਲ ਖੁਸ਼ ਆ, ਆਪਣੀ ਸਰਕਾਰ ਆਉਣ ਵਾਲੀ ਆ, ਫਲਾਨ ਵਾ ਢਿੰਗ ਵਾ, ਆਪਾਂ ਬਿੱਲ ਮਾਫ ਕੀਤੇ ਆ, ਆਪਾਂ ਉਹ ਕੀਤਾ ਵਾ। ਇੱਥੇ ਆਂਦੇ ਵੀ ਆਣ ਕੇ ਜਦੋਂ ਨਸ਼ਿਆਂ ਵਿਰੁੱਧ ਅਸੀਂ ਗੱਲ ਕਰਦੇ ਹਾਂ, ਤੇ ਮਾੜੀ ਗੱਲ ਨਹੀਂ, ਨਸ਼ੇ ਵਾਲੀ ਬਹੁਤ ਚੰਗੀ ਗੱਲ ਆ, ਪਰ ਆਂਦੇ ਜੀ ਬਿਲਕੁਲ ਆਪਣੀ ਸਰਕਾਰ ਆਉਣ ਵਾਲੀ, ਬਿਲਕੁਲ ਝੂਠੀ ਗੱਲ। ਜੋ ਮੀਡੀਆ ਵੇਖੋ, ਦੁਨੀਆ ਬਾਂ ਬਾਂ ਕਰਦੀ ਜੋ। ਜੇ ਆਹ ਮਾੜਾ ਮੋਟਾ ਜਿਹੜੇ ਮੰਡਾਂ ਦੇ ਲੋਕ ਆ ਨਾ, ਬਿਲਕੁਲ ਤੁਹਾਡੇ ਨਾਲ ਨਾਰਾਜ਼ ਹੋ। ਇੱਕ ਆਹ ਜਿਹੜੇ ਦਰਿਆ ਜਿਹੜੇ ਆ, ਲਾਰਾ ਲਾਇਆ ਸੀ, ਦਰਿਆਵਾਂ ਦੀ ਕੋਈ ਮੁਰੰਮਤੀ ਖਲਾਈ ਨਹੀਂ ਕੀਤੀ ਗਈ, ਕੰਢੇ ਮਜ਼ਬੂਤ ਨਹੀਂ ਕੀਤੇ ਗਏ। ਤੇ ਜੇ ਚਲੋ ਕੁਦਰਤ ਨੇ ਮਾਰ ਮਾਰ ਹੀ ਦਿੱਤੀ ਆ, ਤੇ ਹੁਣ ਜਿਹੜੇ ਲੋਕਾਂ ਦਾ ਮੁਆਵਜ਼ਾ ਨਾ, ਜੋ ਤੁਸੀਂ ਵਾਅਦੇ ਕਰਦੇ ਰਹੇ, ਅਸੀਂ 25,000 ਦੇ ਦਾਂਗੇ, ਅਸੀਂ 20,000 ਦੇ ਦਾਂਗੇ, ਕੋਈ ਕੂੜੀ ਦਾ ਦੇ ਦਾਂਗੇ, ਮੁਰਗੀ ਦਾ ਦੇ ਦਾਂਗੇ, ਲੋਕ ਬੜੇ ਪਰੇਸ਼ਾਨ। ਜੋ ਸਾਨੂੰ ਇੱਥੇ ਗੱਲਾਂ ਸੁਣਨੀਆਂ ਪੈਂਦੀਆਂ, ਸਾਨੂੰ ਪਤਾ ਵਾ। ਮੈਂ ਤਾਂ ਸਰਪੰਚ ਆ ਪਿੰਡ ਲੈਵਲ ਦਾ, ਤੇ ਜਿਹੜੇ ਇਲਾਕੇ ਲੈਵਲ ਦੇ ਆ, ਸਾਨੂੰ ਪਤਾ ਲੋਕ ਛਿੱਤਰ ਮਾਰਦੇ ਜਾਂਦੇ ਆ, ਨਾ ਨਾ ਲਓ ਆਹ ਤਾਂ ਮਾੜੇ ਮੋਟੇ। ਫਿਰ ਵੀ ਅਸੀਂ ਗੁਰਸਿੱਖ ਵਾਂ, ਲੋਕਾਂ ਦੇ ਨਾਲ ਸੰਗਤ ਪਿਆਰ ਨਾਲ ਗਾੜੀ ਰਹਿੰਦੇ ਨਹੀਂ, ਤੇ ਅਗਲੇ ਬਾਹਰ ਪਿੰਡ ਨਾ ਵੜਨ ਦੇਣ, ਏਡੇ ਔਖੇ ਆ ਲੋਕ। ਲੋਕਾਂ ਦੇ ਮੁਆਵਜ਼ਾ 6500 ਰੁਪਏ ਤੇ ਤਾਂ ਵੀ 5 ਕਿੱਲਿਆਂ ਦਾ, ਤੇ ਜਿਹੜੀ ਸਰਕਾਰੀ ਪੈਲੀ ਕੁਛ ਹੈਗੀ ਇਹ 'ਚ, ਕੁਛ ਪੈਲੀ ਜਿਹੜੀ ਸੀ ਨਾ ਸੈਂਟਰ ਗੌਰਮੈਂਟ ਦੀ, ਪਹਿਲੀਆਂ ਸਰਕਾਰਾਂ ਉਹ ਵੀ ਦਿੰਦੀਆਂ ਸੀ। ਵੀ ਉਹ ਸਰਕਾਰ ਦਾ ਮੁਆਵਜ਼ਾ ਕੀ ਹੁੰਦਾ? ਮੁਆਵਜ਼ਾ ਹੁੰਦਾ ਕਾਸ਼ਤਕਾਰ ਦਾ। ਸਾਨੂੰ ਜ਼ਮੀਨ ਦਾ ਰੇਟ ਤਾਂ ਦੇਣਾ ਨਹੀਂਗਾ, ਦੇਣਾ ਤੇ ਤੂੰ ਜਿਹੜੀ ਉੱਤੇ ਖੇਤੀ ਤੇ ਖਰਚ ਕੀਤਾ, ਹੋਇਆ, ਤੇ ਉਹ ਭਾਵੇਂ ਸਰਕਾਰ ਤੇ ਬੀਜੀ, ਭਾਵੇਂ ਕਿਸੇ ਦੇ ਤੋਂ ਮੈਂ ਮਾਲਕ ਵਾਂ, ਮੈਂ ਕੋਈ ਕੈਨੇਡਾ ਬੈਠਾ ਉਹਦੀ ਜ਼ਮੀਨ ਵਾ, ਉਹਨੇ ਉਹ ਠੇਕਾ ਲੈ ਲਿਆ ਵਾ।
ਖੇਤੀ ਦਾ ਨੁਕਸਾਨ ਹੋਇਆ ਜਿਹੜਾ
ਮੁਆਵਜ਼ਾ ਤਾਂ ਚਾਹੀਦਾ ਵਾ ਕਾਸ਼ਤਕਾਰ ਨੂੰ। ਇੱਦਾਂ ਹੀ ਜਿਹੜੀ ਸਰਕਾਰੀ ਜ਼ਮੀਨ ਵਾ।
ਜਦੋਂ ਕਿਸਾਨ ਝੋਨਾ ਲਾਉਂਦਾ, ਕੱਦੂ ਤੋਂ ਲੈ ਕੇ ਇੱਥੇ ਤੱਕ ਜਿੱਥੇ ਤੱਕ ਫਸਲ ਪਹੁੰਚੀ ਸੀ, ਖਰਚਾ ਕੀ ਬਣਦਾ?
ਮੈਨੂੰ ਤਾਂ ਡਿਟੇਲ ਵੀ ਭੋਰਾ ਭੋਰਾ ਪਤਾ ਵੀ 5000 ਤੇ ਲਵਾਈ ਹੋ ਗਈ, ਡਾਇਆ ਦਾ ਬੋਰਾ ਵੀ ਲਾਓ, ਘੱਟ ਤੋਂ ਘੱਟ ਪਾਵੇ, ਜਿੰਕ ਪਾਵੇ, ਯੂਰੀਆ ਦੇ 3 ਗੱਟੇ ਕਿਸਾਨ ਪਾ ਦਿੰਦਾ ਵਾ। ਮੰਨ ਲਓ ਅੱਜ ਤੱਕ ਅਜੇ ਸਪਰੇਆਂ ਹੋਈਆਂ ਜਾਂ ਨਾ ਹੋਈਆਂ, ਅੱਜ ਤੱਕ 12,000 ਰੁਪਈਆ ਦਾ ਖਰਚਾ ਹੋ ਗਿਆ ਨੈਟ ਕਰ ਦੋ।
ਮੈਂ ਤਾਂ ਕੱਦੂ ਤੋਂ ਲੈ ਕੇ ਪੁੱਛਦਾ ਤੁਹਾਨੂੰ, ਪਾਣੀ ਲਾਉਣਾ ਕੱਦੂ।
ਆਹ ਤਾਂ ਕੱਦੂ ਉਹ ਤਾਂ ਜੱਟ ਗਿਣਦੇ, ਉਹ ਕੱਦੂ ਤੇ ਜੱਟ ਗਿਣਦਾ ਨਹੀਂ ਨਾ ਵਿਚਾਰਾ ਵੀ ਟਰੈਕਟਰ ਚੱਲ ਹੈਗਾ, ਭਾਵੇਂ ਕਿਸ਼ਤਾਂ ਨਾਲ ਕਰਜ਼ੇ ਨਾਲ ਦੇਣੀਆਂ ਹੀ ਹੋਣ। ਉਹ ਤਾਂ ਅਸੀਂ ਤੇ ਜੇਬ ਚੋਂ ਕੱਢ ਕੇ ਆੜ੍ਹਤੀ ਤੋਂ ਲਿਆ ਕੇ ਲਾ ਤੇ ਉਹੀ ਗਿਣਦੇ ਆ ਨਾ। ਉੱਦਾਂ ਤਾਂ ਤੇਲ ਡੀਜ਼ਲ ਆਪਦੀਆਂ ਰੋਟੀਆਂ ਪਾਉਣੀਆਂ ਜਨਾਨੀਆਂ ਨੇ ਤੇ ਮਗਰ ਢੋਣੀਆਂ, ਉਹ ਤਾਂ ਫਿਰ 20,000 ਵੀ ਖਰਚਾ ਪਹੁੰਚ ਜੂਗਾ।
ਕਿਸਾਨ ਦੀ ਆਪਣੀ ਮਿਹਨਤ ਜਿਹੜੀ ਮਜ਼ਦੂਰੀ ਜਾਂ ਹੋਰ ਜਿਹੜੇ ਲੇਬਰ ਰੱਖਣੀ।
ਕੋਈ ਲੇਬਰ ਰੱਖਣੀ ਜਿਹੜਾ ਆਪ ਦਿਨ ਰਾਤ ਕੰਮ ਕਰਨਾ। ਜਿੱਦਾਂ ਮੰਨ ਲਓ ਕੋਈ ਇੱਕ ਨੌਕਰੀ ਤੇ ਮੁਲਾਜ਼ਮ ਲੱਗਾ ਹੋਵੇ ਤੇ ਜਿੱਥੇ ਉਹਦੀ ਡਿਊਟੀ ਲੱਗੀ ਆ ਪਾਸੇ ਜਾਂਦਾ ਤੇ ਉਹ ਆਂਦਾ ਮੈਨੂੰ ਉਹਦਾ ਗ੍ਰੇਡ ਮਿਲਣਾ ਚਾਹੀਦਾ ਹੈ, ਤੇ ਸਾਨੂੰ ਤਾਂ ਬੰਨ ਬਣਨ ਦਾ ਗ੍ਰੇਡ ਮਿਲ ਜਾਏ ਤਾਂ ਗੌਰਮੈਂਟ ਉਹ 20,000 ਕਿੱਲਾ ਦੇ ਸਕਦੀ। ਜਿੰਨਾ ਜਿਹੜੇ ਪਾਸੇ ਦੇ ਲੋਕ ਆ ਨਾ, ਜਿੰਨਾ ਉਹਨਾਂ ਦੀ ਮਿਹਨਤ ਝੋਨਾ ਲਾਉਣ ਨੂੰ ਤੇ ਪੈਦਾ ਕਰਨ ਨੂੰ ਲੱਗਦੀ, ਸਾਡੀ ਡਬਲ ਮਿਹਨਤ ਬੰਨ ਬਚਾਉਣ ਨੂੰ ਲੱਗ ਜਾਂਦੀ ਆ। ਸਾਡੇ ਆਮ ਦੂਜਾ ਕੋਈ ਵੀ ਕਿਸਾਨ ਹੋਵੇ ਭਾਵੇਂ ਪਾਸੇ ਸਾਡੇ ਭਰਾ ਵਾ, ਪਰ ਜਿਹੜੇ ਜਿੰਨਾ ਖਰਚਾ ਤਾਂ ਜਿੰਨੀ ਮਿਹਨਤ, ਪਹਿਲੀ ਤਾਂ ਅਸੀਂ ਖਰਚਾ ਲਾ ਲਿਆ ਤੇ ਮਿਹਨਤ ਕਰ ਲਈ, ਯੂਰੀਆ ਪਾ ਲਈਆਂ, ਖਾਦਾਂ ਪਾ ਲਈਆਂ।
ਆਮ ਕਿਸਾਨ ਉਧਰ ਦੂਜੇ ਕਿਸਾਨਾਂ ਨਾਲੋਂ। ਹਾਂ
ਉਦੋਂ ਬਾਅਦ ਅਸੀਂ ਉਹ 'ਤੇ ਬੋਰੀ ਲਾਉਣ ਲੱਗ ਪਏ, ਤਾਰਾਂ ਮੰਗਵਾਉਣ ਲੱਗ ਪਏ। ਮੈਂ ਤੁਹਾਨੂੰ ਨੈੱਟ 'ਤੇ ਕੱਢ ਕੇ ਵਿਖਾਵਾਂ। ਆਹ ਤੁਹਾਨੂੰ ਦੱਸਿਆ, ਸੰਗਤ ਵਿਚਾਰੀ ਆਈ ਜੰਡਿਆਲਿਓਂ, ਸਾਨੂੰ ਪੁੱਛਣ ਆਏ, ਕੋਈ ਬੋਰੇ ਲਿਆਉਂਦਾ, ਕੋਈ ਸੰਗਤ ਮਦਦ ਕਰਦੀ ਆ, ਕੋਈ ਅਸੀਂ ਆਪਦੀਆਂ ਉਗਰਾਹੀਆਂ ਕਰਕੇ। ਸਭ ਤੋਂ ਪਹਿਲਾਂ ਇੱਥੇ ਮੈਂ ਸ਼ੁਰੂ ਕੀਤਾ ਸੀ, ਆਂਦੇ ਵੀ ਬੰਨ ਬਣਨਾ ਸ਼ੁਰੂ ਕਰਨਾ। ਮੈਂ ਲਿਆਓ ਮੈਂ 50,000 ਰੁਪਇਆ ਪਾਉਣਾ, ਕੋਈ ਸਾਡਾ ਥੋੜ੍ਹਾ ਜ਼ਿਮੀਂਦਾਰ ਵੱਡਾ ਵਾ ਪਰਿਵਾਰ ਆ, ਉਹ ਇੱਦਾਂ ਦੋ ਦੋ ਕਿੱਲਿਆਂ ਛੇਤੀ ਜਿੰਨੇ ਕਿਸੇ ਦੇ ਕਿੱਲੇ ਆ ਵੀ ਲਓ ਸ਼ੁਰੂ ਕਰੀਏ।
ਫਿਰ ਜਦੋਂ ਮੁਆਵਜ਼ਾ 6500 ਰੁਪਇਆ ਕਿੱਲੇ ਦਾ ਮਿਲਦਾ, ਫਿਰ ਖਰਚਾ ਤੁਸੀਂ ਦੱਸ ਰਹੇ ਹੋ ਵੀ ਇੰਨਾ ਹੁੰਦਾ, ਫਿਰ ਉਦੋਂ ਕਦੇ ਦਿਮਾਗ 'ਚ ਕੀ ਚੱਲਦਾ ਕਿਸਾਨ ਦੇ ਵੀ ਇਹ ਕੀ ਆਇਆ?
ਦਿਮਾਗ ਹੁਣ ਕੀ ਕਹਿ ਸਕਦੇ, ਪਤਾ ਗੱਲ ਕੀ ਆ, ਜਿਹੜੀ
ਝੇਡਾਂ ਹੁੰਦੀਆਂ ਸਾਨੂੰ, ਝੇਡਾਂ ਹੀ ਹੁੰਦੀਆਂ, ਝੇਡਾਂ ਹੀ ਹੁੰਦੀਆਂ ਕਿਸਾਨ ਨੂੰ।
ਹਾਂਜੀ,
ਉਹ ਝੇੜ ਹੋ ਗਈ, ਉਹ ਤਾਂ ਉਹਨਾਂ ਮੂੰਹ ਪੂੰਝਦਾ ਵੀ ਆ ਲਓ ਕਿਸੇ ਵੀ।
ਮੂੰਹ ਨਹੀਂ ਪੂੰਝਿਆ ਗਿਆ ਕਿ ਮੂੰਹ ਪੂੰਝਿਆ ਜਾਵੇ ਤੇ ਫਿਰ ਖੁਸ਼ ਆ। ਬੱਚਾ ਰੋਵੇ ਨਾ ਤੁਸੀਂ ਮਾਂ ਮੂੰਹ ਪੂੰਝਦੇ ਉਹ ਤੇ ਫਿਰ ਵਿਰ ਜਾਂਦਾ ਵਾ। ਬੱਚਾ ਰੋਂਦਾ ਤੇ ਮਾਂ ਮੂੰਹ ਪੂੰਝਦੀ ਉਹ ਤੇ ਫਿਰ ਜਾਂਦਾ। ਸਾਡਾ ਤਾਂ ਮੂੰਹ ਵੀ ਨਹੀਂ ਪੂੰਝਿਆ ਜਾਂਦਾ, 6500 ਨਾਲ ਮੂੰਹ ਪੂੰਝਦਾ। ਗੱਲ ਇਹ ਬਿਲਕੁਲ।
ਬਹੁਤੇ ਕਿਸਾਨ ਤਾਂ ਠੇਕਾ ਲੈ ਠੇਕੇ ਤੇ ਵੀ ਲੈ ਕੇ ਕਰਦੇ ਆ, 50-60 ਹਜ਼ਾਰ ਤਾਂ ਠੇਕਾ ਵੀ ਹੋਊਗਾ।
ਝੇਡਾਂ ਵਾਲੀ ਗੱਲ ਆ ਇਹ ਤਾਂ। ਹਾਂਜੀ,
ਮੈਂ ਕਿਹਾ ਠੇਕੇ ਤੇ ਲੈ ਕੇ ਵੀ ਕਰਦੇ ਆ ਕਿਸਾਨ।
ਹਾਂਜੀ ਹਾਂਜੀ, ਕਰਦੇ ਆ, ਮਾਰੀ ਦੀਆਂ ਕਰਦੇ ਸਾਰੇ।
ਬਾਬਾ ਜੀ ਬੰਦ ਸੁਣ
ਤੇ ਪਰ ਇਹ ਜਦੋਂ ਇੱਥੋਂ ਇਦਾਂ ਮੁੜ ਕੇ ਡੈਮਾਂ ਛੱਡ ਦਿੰਦੇ ਆ, ਮੁੜ ਕੇ ਇਦਾਂ ਸਾਨੂੰ ਤਾਂ ਇਹ ਨਾ, ਮੈਨੂੰ ਤਾਂ ਜਾਪਦਾ ਵੀ ਸਾਨੂੰ ਤਾਂ ਜਾਣ ਕੇ ਡੁਬਾਉਂਦੇ ਆ। ਸਾਡਾ ਜਦੋਂ ਫਸਲ ਵੱਢਣ ਦੀ ਵਾਰੀ ਆਉਂਦੀ ਆ ਉਦੋਂ ਪਾਣੀ ਜ਼ਿਆਦਾ ਹੁੰਦਾ। ਆਣ ਕੇ ਪਹਿਲਾਂ ਤਾਂ ਚਾਹੇ ਤਾਂ ਪਹਿਲਾਂ ਹੀ ਕਹਿਣ ਵੀ ਝੋਨਾ ਨਾ ਲਾਇਓ ਜੇ, ਵੀ ਪਹਿਲਾਂ ਹੀ ਸਾਨੂੰ ਜਵਾਬ ਦੇ ਦਿੰਦੇ ਨਾ ਵੀ ਪਾਣੀ ਪਿੱਛੇ ਬਹੁਤ ਜੇ, ਝੋਨਾ ਨਾ ਲਾਇਓ ਤੇ ਤੁਹਾਡਾ ਨਹੀਂ ਤਾਂ। ਜਦੋਂ ਸਾਡਾ ਸਾਰਾ ਕੁਛ ਐਨ ਹੋ ਜਾਂਦਾ ਕੰਮ, ਜਦੋਂ ਵੱਢਣ ਤੇ ਆਉਂਦਾ ਉਦੋਂ ਜੀ ਪਿੱਛੋਂ ਪਾਣੀ ਛੱਡਤਾ ਜੀ, ਉਦੋਂ ਪਿੱਛੋਂ ਪਾਣੀ ਛੜੀਂਦਾ ਵਾ।
ਕਿਉਂਕਿ ਇਹ ਤੇ ਸਾਡੇ ਇਲਾਕੇ ਦੇ ਵਿੱਚ ਵੀ ਇੱਕ ਸਾਲ ਫਸਲ ਹੋ ਗਈ ਤੇ ਇੱਕ ਸਾਲ ਛੱਡ ਕੇ ਫਿਰ ਦੂਜੇ ਸਾਲ ਪਾਣੀ ਆ ਗਿਆ। ਜਿਵੇਂ ਹੁਣ 23 ਦੇ ਵਿੱਚ ਆਇਆ ਸੀ ਤੇ 23 ਚ 10 10 15 15 ਫੁੱਟ ਹਾਂਜੀ, 10-10 15-15 ਫੁੱਟ ਸਾਰੇ ਰੇਤਾ ਪੈ ਗਈ।
24 ਲੰਘਿਆ,
ਫਿਰ ਜ਼ਿਮੀਂਦਾਰਾਂ ਨੇ ਇੱਕ ਇੱਕ ਕਿੱਲੇ ਤੇ, ਉਹ ਵੀ ਜਿਨ੍ਹਾਂ ਦਾ ਸਰਦਾ ਸੀ, ਉਹਨਾਂ ਨੇ ਖਰਚਾ ਕਰਕੇ, ਜਿਨ੍ਹਾਂ ਕੋਲ ਟਰੈਕਟਰ ਹੈਗੇ ਸੀ, ਉਹਨਾਂ ਨੇ ਉਹ ਰੇਤਾ ਚੁੱਕੀ, ਵਿੱਚ ਟਿੱਬੇ ਬੰਨੇ। ਤੇ ਪਹਿਲੀ ਗੱਲ ਤੇ ਉਹ ਰੇਤਾ ਨਹੀਂ ਚੁੱਕਣ ਦਿੰਦੀ ਸਰਕਾਰ। ਦਰਿਆ ਨੇ ਰੇਤਾ ਪਾਈ ਆ 10-10 ਫੁੱਟ, 15-15 ਫੁੱਟ, ਤੇ ਉਹ ਰੇਤਾ ਵੀ ਚੁੱਕਣ ਵਾਸਤੇ ਉਹ ਨਹੀਂ ਚੁੱਕਣ ਦਿੱਤੀ ਜਾਂਦੀ। ਫਿਰ ਉਹ ਰੇਤਾ ਚੁੱਕੀ ਜਾਂਦੀ, ਆਪਣਾ ਖਰਚਾ ਕੀਤਾ ਕਈਆਂ ਤੋਂ ਹੁਣ ਤੀਕ ਆਪਣੀ ਜ਼ਮੀਨ ਹੀ ਜਿਹੜੀ ਸੀ ਉਹ ਨਹੀਂ ਬਣਾਈ ਗਈ, ਰੇਤਾ ਪਈ ਹੁਣ ਤੀਕ ਵੀ ਕਈਆਂ ਤੋਂ ਨਹੀਂ ਨਹੀਂ ਹੋ ਸਕੀ।
ਵਾਹੀ ਯੋਗ ਨਹੀਂ ਦੁਬਾਰਾ ਹੋ ਸਕੀ।
ਕਈਆਂ ਨੇ ਕਰ ਲਈ, ਕਈਆਂ ਤੋਂ ਨਹੀਂ ਹੋਈ ਹੁਣ ਤੀਕ ਵੀ। ਉਹ 'ਤੇ ਬਹੁਤ ਖਰਚਾ ਕੀਤਾ ਤੇ ਐਤਕੀ ਆਸ ਸੀ ਵੀ ਝੋਨਾ ਹੋਊਗਾ ਤੇ ਗਾਂਹ ਜਿਹੜੀ ਰਹਿੰਦੀ ਆ ਜ਼ਮੀਨ, ਜਿਹੜੇ ਟਿੱਬੇ ਵਿੱਚ ਵੱਜੇ ਆ, ਉਹਨੂੰ ਫੇਰ ਉਹ ਚੁੱਕੀ ਜਾਊਗੀ ਰੇਤਾ, ਪਰ ਹੁਣ ਫੇਰ ਉਹ ਹੜ੍ਹ ਆ ਗਿਆ ਐਤਕੀ।
ਨਹੀਂ, ਪਰ ਕਿਸਾਨ ਦੀ ਜ਼ਮੀਨ ਹੈ, ਉਹਦੇ 'ਚ ਰੇਤਾ ਆ ਗਿਆ ਹੜ੍ਹ ਦੇ ਰਾਹੀਂ, ਤਾਂ ਉਹ ਵੀ ਕਿਸਾਨ ਜਿਹੜੀ ਸਰਕਾਰ ਚੱਕਣ ਨਹੀਂ ਦਿੰਦੀ।
ਨਹੀਂ ਚੁੱਕਣ ਦਿੰਦੀ। ਇੱਥੇ ਉਸੇ ਵੇਲੇ ਪੁਲਿਸ ਆ ਜਾਂਦੀ ਆ, ਉਹ ਇੱਕ ਥੋੜ੍ਹੀ ਬਹੁਤੀ ਇੱਕ ਅੱਧੀ ਟਰਾਲੀ ਵੀ ਕੋਈ ਲਿਆਵੇ, ਉਸੇ ਵੇਲੇ ਉਹਨੂੰ ਫੜ ਕੇ ਲੈ ਜਾਂਦੇ।
ਮੈਨੂੰ ਬਜ਼ੁਰਗ ਵੀ ਦੱਸ ਰਹੇ ਸੀ ਇੱਥੇ ਖੜੇ, ਉਹ ਕਹਿੰਦੇ ਜੀ ਹਾਂਜੀ
ਉਹ ਛੋਟੇ ਵੀਰ ਪਤਾ ਗੱਲ ਕੀ ਹੈ, ਜਿਹੜੀ ਮਿੱਟੀ ਆ ਨਾ, ਜਿਹੜੀ ਰੇਤਾ ਵਾ, ਪਹਿਲੀ ਗੱਲ ਤਾਂ ਕਿਸਾਨ ਦੀ ਪੈਲੀ ਬਰਬਾਦ ਹੋਈ ਆ ਤੇ ਕਿਸਾਨ ਵੇਚ ਵੀ ਲਵੇ, ਜਿੱਦਾਂ ਤੁਸੀਂ ਇਹਨੇ 6500 ਨੂੰ ਕੀ ਕਰੇ ਤੇ ਕੋਈ ਗੁਜ਼ਾਰਾ ਕਰ ਲਏ।
ਹਾਂ ਹਾਂ ਬਿਲਕੁਲ।
ਜਿਹੜੀ ਉਹ ਬੰਦਾ ਅਸੀਂ ਇੱਥੋਂ ਤੱਕ ਆਉਂਦੇ, ਜਿੱਦਾਂ ਮੈਂ ਸਰਪੰਚ ਆਗੂ ਵੀ ਬਈ ਸਾਹਿਬ ਜੇ ਆ ਸੜਕ ਟੱਪ ਜੂ ਤੇ ਫੜ ਲਿਓ, ਸਾਡੀ ਰੇਤ ਨੂੰ ਸਾਡੇ ਚੁੱਕ ਕੇ ਇਹਨਾਂ ਖੱਤਾਂ 'ਚ ਹੀ ਪਾ ਲੈਣ ਦਿਓ, ਇਹ ਖੱਤਾ ਉੱਚਾ ਕਿ ਨੀਵਾਂ ਵਾ, ਉੱਥੇ ਵੀ ਪੁਲਿਸ ਆ ਜਾਂਦੀ ਸੀ ਵੀ ਇਹ ਮਾਈਨਿੰਗ ਆ। ਇੱਕ ਹੋਰ ਗੱਲ ਜੋ ਤੁਹਾਨੂੰ ਮੈਂ ਦੱਸਾਂ ਵੀ ਜਿਹੜੀ ਨਾ ਆਮ ਮੈਂ ਘੜੀ ਵਾਰੀ ਪੱਤਰਕਾਰ ਆਉਂਦਾ, ਕਈ ਵਾਰ ਮਾਈਨਿੰਗ ਰੋਕੀ ਜਾਵੇ, ਮਾਈਨਿੰਗ ਨਹੀਂ ਰੋਕੀ ਜਾਵੇ, ਦਰਿਆ ਦੇ ਵਿੱਚ ਜਿੱਦਾਂ ਮਰਜ਼ੀ ਮੁੱਲ ਕਰਕੇ ਠੇਕਾ ਕਰਕੇ ਮਾਈਨਿੰਗ ਸਹੀ ਤਰੀਕੇ ਨਾਲ ਹੋਵੇ। ਜਿਹੜਾ ਦਰਿਆ ਲੀਗਲ ਮਾਈਨ, ਦਰਿਆ ਜਿਹੜਾ ਨਾ, ਦਰਿਆ ਫੁੱਲ ਹੋ ਗਿਆ ਮਿੱਟੀ ਨਾਲ, ਸਿਲਟ ਜੰਮ ਜੰਮ ਕੇ, ਰੇਤ ਜੰਮ ਜੰਮ ਕੇ ਉੱਚਾ ਹੋ ਗਿਆ।
ਲੀਗਲ ਮਾਈਨਿੰਗ ਹੈ, ਉੱਚਾ ਹੋ ਗਿਆ।
ਇੱਕ ਕੁਦਰਤ ਦਾ ਅਸੂਲ ਵਾ, ਆਪਾਂ ਮਾਝੇ ਆਮ ਖਾਲ ਜਿਹੜੇ ਨਹਿਰੀ ਵਾ, ਉੱਥੇ ਜਿਹੜੇ ਖਾਲ ਆ, ਖਾਲ ਨੂੰ ਖਾਲਣਾ ਪੈਂਦਾ ਮਹੀਨੇ ਬਾਅਦ, 2 ਮਹੀਨੇ, 6 ਮਹੀਨੇ ਬਾਅਦ ਖਾਲਣਾ ਪੈਂਦਾ। ਹੁਣ ਦਰਿਆ ਜਿਹੜਾ ਪੂਰਿਆ ਜਾਣ ਡਿਆ, ਦਰਿਆ ਤੇ ਪੈਲੀਆਂ ਨਾਲ ਜ਼ਮੀਨ ਨੂੰ 8 ਫੁੱਟ ਉੱਚਾ ਹੋ ਗਿਆ, ਜਿੱਥੋਂ ਮਾੜਾ ਜਿਹਾ ਮੌਕਾ ਮਿਲਦਾ ਤੋੜ ਕੇ ਉਹ ਪਾਣੀ ਇੱਧਰ ਨੂੰ ਹੋ ਜਾਂਦਾ। ਮਾਈਨਿੰਗ ਜਿਹੜਾ ਰੋਕਣ ਦਾ ਰੌਲਾ ਉਹ ਝੂਠ ਵਾ, ਉਹ ਗਲਤ ਵਾ, ਕਿਉਂਕਿ ਸਥਿਤੀ ਨਹੀਂ ਪਤਾ ਬਹੁਤੇ ਲੋਕਾਂ ਨੂੰ। ਮਾਈਨਿੰਗ ਨੇ ਮਾਰਤਾ, ਮਾਈਨਿੰਗ ਨਹੀਂ, ਮਾਈਨਿੰਗ ਜਿਹੜੇ ਮਰਜ਼ੀ ਤਰੀਕੇ ਨਾਲ ਜਾਂ ਤਾਂ ਸਾਨੂੰ ਛੋਟ ਦਿੱਤੀ ਜਾਵੇ ਵੀ ਤੁਸੀਂ ਪੁੱਟ ਲਓ, ਮਿੱਟੀ ਪੁੱਟ ਕੇ ਬੰਨਾਂ 'ਤੇ ਪਾ ਲਓ, ਪਾਸੇ ਪਾ ਲਓ, ਜਾਂ ਫਿਰ ਗੌਰਮੈਂਟ ਨੇ ਬਿਲਕੁਲ ਜੇ ਜਿੱਦਾਂ ਸੋਚਦੇ ਸੀਗੇ ਕੋਈ ਠੇਕੇਦਾਰ ਵੀ ਵਧੀਆ ਸੋਚ ਵਾਲੇ ਤੇ ਜਿਹੜੇ ਉਹ ਉਹਨੂੰ ਦੇ ਦੇਣ ਵੀ ਟਰਾਲੀ ਦਾ ਰੇਟ ਹੋਊਗਾ, ਉਹ ਗੌਰਮੈਂਟ ਦੇ ਖਾਤੇ ਜਾਂਦਾ ਹੀ ਕੁਛ ਨਹੀਂ ਗਾ।
ਹਾਂ ਹੂੰ ਹੂੰ ਹੂੰ
ਜਿਹੜੇ ਜਿਹੜੇ ਬੇਈਮਾਨ ਬੰਦੇ ਆ ਉਹ ਤਾਂ ਮਾਈਨਿੰਗ ਕਰਦੇ ਆ ਨਾ, ਗੌਰਮੈਂਟ ਨੂੰ ਤੇ ਫਿਰ ਟੋਆ ਪਾਉਂਦੇ ਜਿੱਥੇ ਮਰਜ਼ੀ।
ਹੂੰ।
ਉਹ ਇੱਕ ਤਰੀਕੇ ਨਾਲ ਹੋਵੇ ਨਾ, ਕੰਟਰੋਲ ਹੋਵੇ ਵੀ ਤੁਸੀਂ ਇੱਥੋਂ 2 ਫੁੱਟ 10 ਫੁੱਟ 5।
ਮੈਨੂੰ ਇੱਥੇ ਬਜ਼ੁਰਗ ਇੱਕ ਖੜੇ ਦੱਸ ਰਹੇ ਸੀ, ਕਹਿੰਦੇ ਕਿ ਅਸੀਂ ਦਰਿਆ ਦੇ ਵਿੱਚੋਂ ਰੇਤਾ ਚੁੱਕ ਕੇ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਦਰਿਆ ਦਾ ਹੀ, ਵੀ ਉਹਦੇ ਤੇ ਵੀ ਕਹਿੰਦੇ ਪੁਲਿਸ ਆ ਕੇ ਖੜ ਗਈ।
ਹਾਂ, ਇੱਥੇ ਨਾ ਇੱਕ ਘਰ ਸ਼ਾਇਦ ਮੁੰਡੇ ਹੋਣ, ਉਹਨਾਂ ਨੇ ਬੰਨ ਲਾਇਆ ਆਪਦੀ ਜ਼ਮੀਨ 'ਚ ਕੰਢੇ ਵੀ ਚਲੋ ਥੋੜਾ ਬਲਾ ਪਾਣੀ ਹੋਰ ਨਹੀਂ ਉਹ ਤੇ ਕਣਕ ਨੂੰ ਨਾ ਉਛਲੂਗਾ, ਉਹਨਾਂ ਤੇ ਪਰਚਾ ਹੋ ਗਿਆ।
ਹੂੰ।
ਉਹਨਾਂ ਦੀ ਮਾਲਕੀ ਜ਼ਮੀਨ ਆ, ਆਪਦੀ ਜ਼ਮੀਨ ਪੁੱਟ ਕੇ ਆਪਦਾ ਕਹਿੰਦੇ ਤੂੰ ਕੰਢਾ ਕਿਉਂ ਰੋਕਦਾ ਦਰਿਆ ਦਾ।
ਕੀ ਲੱਗਦਾ ਕਿ ਸਰਕਾਰਾਂ ਜਿਹੜੀਆਂ ਇਹ ਚੀਜ਼ ਨੂੰ, ਜਿਹੜੀ ਭਾਵਨਾ ਜਾਂ ਜਿਹੜਾ ਸਿਸਟਮ ਆ, ਉਹਨੂੰ ਜ਼ਮੀਨੀ ਹਕੀਕਤ ਤੇ ਸਮਝ ਨਹੀਂ ਪਾ ਰਹੀਆਂ ਫਿਰ ਚੀਜ਼ਾਂ ਨੂੰ?
ਅਸਲ ਵਿੱਚ ਨਾ ਜੇ ਸਹੀ ਪੁੱਛੋ ਨਾ, ਇੰਨੇ ਸਾਲਾਂ ਦਾ ਜੋ ਦੇਸ਼ ਆਜ਼ਾਦ ਹੋਇਆ ਨਾ, ਜਿਹੜੀ ਇਹਨਾਂ ਮੈਨੂੰ ਤਾਂ ਪਤਾ ਨਹੀਂ ਉਹਨੂੰ ਕੀ ਆਂਦੇ, ਅਸੀਂ ਤੇ ਪ੍ਰਸ਼ਾਸਨ ਕਹਿ ਦਿੰਦੇ, ਕਿਸੇ ਲੈਵਲ ਦੇ ਹੋਵੇ ਪ੍ਰਸ਼ਾਸਨ ਜਿਹੜਾ ਉਹ ਸਰਕਾਰਾਂ ਤੇ ਹੈਵੀ ਆ, ਤੇ ਪ੍ਰਸ਼ਾਸਨ ਇੰਨਾ ਕੁ ਨਾ ਮਤਲਬ ਵਿਗੜ ਚੁੱਕਾ ਵਾ।
ਵੀ ਕਾਨੂੰਨੀ ਤਕਨੀਕਾਂ ਨਾਲ ਉਲਝਾ ਲਿਆ ਜਾਂਦਾ ਸਰਕਾਰਾਂ ਨੂੰ, ਉੱਪਰਲੇ ਜਿਹੜਾ ਉਹ ਹੇਠਲੀ ਚੀਜ਼ ਗਰਾਊਂਡ ਦੀ ਰਿਐਲਿਟੀ ਨਹੀਂ।
ਕੋਈ ਵੀ ਡਿਊਟੀ, ਭਾਵੇਂ ਕੋਈ ਪੁਲਿਸ, ਭਾਵੇਂ ਕੋਈ ਮਾਲ ਮਹਿਕਮਾ, ਭਾਵੇਂ ਕੋਈ ਆਪਦੇ ਫਰਜ਼ ਨੂੰ ਕੋਈ ਨਹੀਂ ਸਮਝਦਾ। ਪਹਿਲਾਂ ਤਰਲੇ ਮਾਰਦੇ ਆ ਵੀ ਮੈਨੂੰ ਨੌਕਰੀ ਮਿਲ ਜੇ, ਜਿਹਨੂੰ ਨੌਕਰੀ ਮਿਲ ਜਾਂਦੀ ਉਹ ਨੌਕਰੀ ਆਪਦਾ ਫਰਜ਼ ਡਿਊਟੀ ਨਹੀਂ ਸਮਝਦਾ ਵੀ ਮੇਰੇ ਡਿਊਟੀ ਆ ਕੋਈ ਕੰਮ ਕਰਨੇ ਆ। ਉਹ ਆਂਦਾ ਵੀ ਇਹ ਤਾਂ ਪੈਸੇ ਮੇਰਾ 10,000 20,000 ਲੱਖ 2 ਲੱਖ ਪੱਕਾ, ਹੁਣ ਮੈਨੂੰ ਉੱਤੋਂ ਕਿੱਥੋਂ ਬਣਨੇ, ਮੈਨੂੰ ਕਿੱਥੋਂ ਬਣਨੇ ਆ, ਕਿੱਥੋਂ ਬਣਨੇ, ਬਸ ਉਹਦੀ ਸੋਚ ਇਹ ਆ ਸਾਰੇ ਪੰਜਾਬ ਦੇ।
ਤਾਂ ਇਹ ਅਸੀਂ ਗੱਲਬਾਤ ਜਿਹੜੀ ਕੀਤੀ ਹੈ ਕਿਸਾਨਾਂ ਦੀ, ਜਿਹੜੀ ਅਸਲ 'ਚ ਖਾਸ ਕਰਕੇ ਮੰਡ ਇਲਾਕੇ ਦੇ ਲੋਕਾਂ ਦੀ ਸਮੱਸਿਆ ਕੀ ਹੈ, ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹਨਾਂ ਨੇ ਦੱਸਿਆ ਕਿ ਇੱਕ ਪ੍ਰਤਾਪ ਸਿੰਘ ਕੈਰੋਂ ਹੋਣਾਂ ਦੀ ਸਰਕਾਰ ਦੇ ਵੇਲੇ ਇੱਕ ਬੰਨ ਬੰਨੇ ਸੀ ਜੋ ਕਿ ਪੱਕੇ ਬੰਨ ਸੀ, ਤਾਂ ਕਾਗਜ਼ਾਂ ਦੇ ਵਿੱਚ ਉਸੇ ਨੂੰ ਬੰਨ ਮੰਨਿਆ ਜਾਂਦਾ। ਉਸ ਤੋਂ ਨਾਲ ਲੱਗਦੇ ਏਰੀਏ ਦੇ ਵਿੱਚ ਦਰਿਆ ਦੇ ਨਾਲ ਲੱਗਦੀ ਇਹਨਾਂ ਦੀ ਮਾਲਕੀ ਜ਼ਮੀਨਾਂ ਨੇ, ਤੇ ਉਸ ਤੋਂ ਅੱਗੇ ਇੱਕ ਜਿਹੜੇ ਬੰਨ ਹੋਰ ਨੇ, ਉਹ ਬੰਨ ਨੂੰ ਸਰਕਾਰ ਕਾਗਜ਼ਾਂ ਦੇ ਵਿੱਚ ਬੰਨ ਨਹੀਂ ਮੰਨਦੀ। ਤੇ ਜਦੋਂ ਹੜ੍ਹ ਆਉਂਦਾ, ਇਹਨਾਂ ਦੀ ਫਸਲਾਂ ਡੁੱਬਦੀਆਂ ਨੇ, ਮਾਲਕੀ ਜ਼ਮੀਨਾਂ ਦੇ ਵਿੱਚ ਵੀ ਜਦੋਂ ਫਸਲਾਂ ਖਰਾਬ ਹੁੰਦੀਆਂ, ਰੇਤਾ ਭਰਿਆ ਜਾਂਦਾ, ਤਾਂ ਉਹ ਰੇਤਾ ਤੱਕ ਜਿਹੜਾ ਇਹਨਾਂ ਨੂੰ ਚੱਕਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਕਿਹਾ ਜਾਂਦਾ ਕਿ ਇਹ ਸਰਕਾਰੀ ਦਰਿਆ ਦਾ ਜਿਹੜਾ ਰੇਤਾ ਹੈ, ਭਾਵ ਦਰਿਆਵਾਂ ਦਾ ਰੇਤਾ ਹੈ, ਤਾਂ ਉਸਦੀ ਰੇਤਾ ਤੱਕ ਚੱਕਣ ਦੀ ਇਜਾਜ਼ਤ ਨਹੀਂ। ਸਾਲਾਂ ਬੱਧੀ ਜਿਹੜਾ ਇਹਨਾਂ ਨੂੰ ਉਹ ਦੁਬਾਰਾ ਜ਼ਮੀਨਾਂ ਆਬਾਦ ਕਰਨ ਤੇ ਲੱਗ ਜਾਂਦੇ ਨੇ। ਹਾਲਾਂਕਿ ਹਲੇ ਹੜ੍ਹਾਂ ਦਾ ਖਤਰਾ ਬਣਿਆ ਹੋਇਆ, ਪਰ ਉਸ ਤੋਂ ਅੱਗੇ ਦੀ ਇਹ ਗੱਲ ਹੈ ਕਿ ਜਿਹੜੀ ਜ਼ਮੀਨੀ ਹਕੀਕਤ ਕੀ ਹੈ ਤੇ ਬੰਨ ਜਿਹੜੇ ਆ ਉਹ ਦਰਿਆਵਾਂ ਦੇ ਮਜ਼ਬੂਤ, ਦਰਿਆਵਾਂ ਦੇ ਵਿੱਚੋਂ ਜਿਹੜਾ ਉਹ ਕਿਸੇ ਵੀ ਤਰ੍ਹਾਂ ਦੀ ਪਟਾਈ ਕਰਕੇ ਜਾਂ ਬੰਨ ਵੀ ਜਿਹੜੇ ਆ ਉਹ ਮਜ਼ਬੂਤ ਨਹੀਂ ਕੀਤੇ ਜਾ ਸਕਦੇ। ਤਾਂ ਇਹ ਕਾਨੂੰਨੀ ਚੀਜ਼ਾਂ ਨੇ ਤੇ ਕਾਨੂੰਨ ਕੁਝ ਹੋਰ ਕਹਿੰਦਾ, ਪਰ ਜੋ ਧਰਾਤਲ ਦੀ ਹਕੀਕਤ ਹੈ, ਜੋ ਕਿਸਾਨਾਂ ਦੀ ਆਵਾਜ਼ ਹੈ, ਉਹ ਕੁਝ ਹੋਰ ਕਹਿੰਦੀ ਹੈ। ਕਿਸਾਨ ਕਿਸੇ ਹੋਰ ਤਰੀਕੇ ਦੇ ਨਾਲ ਸੋਚ ਰਹੇ ਨੇ ਜਾਂ ਉਸ ਜਿਹੜੀ ਉੱਪਰ ਸਰਕਾਰ ਤੇ ਲੋਕਾਂ ਦੇ ਧਰਾਤਲ ਦੇ ਉੱਤੇ ਲੋਕਾਂ ਦੇ ਵਿਚਲਾ ਜਿਹੜਾ ਗੈਪ ਹੈ, ਉਸ ਨੂੰ ਸਮਝਣ ਦੀ ਲੋੜ ਹੈ। ਸਰਕਾਰਾਂ ਨੂੰ ਜ਼ਮੀਨੀ ਹਕੀਕਤਾਂ ਨੂੰ ਦੇਖਣ ਦੀ ਲੋੜ ਹੈ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Punjabi Link ਦੇ ਨਾਲ।